ਸੰਸਥਾ ਦਾ ਨਾਮ?
ਜੀ, ਮੇਰਾ ਨਾਮ ਧੀਰਜ ਗਿੱਲ ਆ, ਸੰਸਥਾ ਸਾਡੀ ਨੈਣ ਗਲੋਬਲ ਫਾਊਂਡੇਸ਼ਨ ਆ।
ਤੇ ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਅੱਜ?
ਸਰ, ਅੱਜ ਵਰਲਡ ਸਪੈਰੋ ਡੇ ਆ ਤੇ ਸਾਡੇ ਵੱਲੋਂ ਇਹ ਇਕੋ ਫਰੈਂਡਲੀ ਜਿਹੜੇ ਆ ਘੋਂਸਲੇ ਆ, ਇਹ ਨੈਸਟ ਵੰਡੇ ਜਾ ਰਹੇ ਆ ਤੇ ਲਗਾਏ ਵੀ ਜਾ ਰਹੇ। ਤੁਸੀਂ ਦਰਖਤਾਂ ਤੇ ਦੇਖੋ, ਇਹ ਲਗਾ ਰਹੇ, ਸਾਰੀ ਟੀਮ ਲਗਾ ਰਹੀ ਸਾਡੀ।
ਜ਼ਿਹਨ 'ਚ ਕਿੱਦਾਂ ਆਇਆ ਕਿ ਇਹ ਚੀਜ਼ ਹੋਣੀ ਚਾਹੀਦੀ ਹੈ?
ਦੇਖੋ ਜੀ, ਅਸੀਂ ਜਦੋਂ ਉੱਠਦੇ ਸੀ, ਜਾਗ ਸਾਡੀ ਖੁੱਲ੍ਹ ਜਾਂਦੀ, ਚਿੜੀਆਂ ਦੀ ਚੀਂ ਚੀਂ ਨਾਲ ਉੱਠ ਜਾਂਦੀ। ਅੱਜ ਕੱਲ੍ਹ ਤੁਹਾਨੂੰ ਦਿਖਦੇ ਹੀ ਨਹੀਂ ਆ। ਬੱਚਿਆਂ ਨੂੰ ਤੁਸੀਂ ਦੇਖੋ, ਦੱਸ ਹੀ ਨਹੀਂ ਸਕਣਾ। ਜੇ ਤੁਸੀਂ ਅੱਜ ਇਹਨਾਂ ਨੂੰ ਨਹੀਂ ਬਚਾਓਗੇ ਤੇ ਕੱਲ੍ਹ ਨੂੰ ਬੱਚਿਆਂ ਨੂੰ ਗੂਗਲ ਤੇ ਦਿਖਾਣਾ ਪੈਣਾ ਤੁਹਾਨੂੰ।
ਤੇ ਕੀ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਅਪੀਲ ਇਹੋ ਕਰਨਾ ਚਾਹੋਗੇ, ਅਸੀਂ ਆਪਣੇ ਵਾਸਤੇ ਇੰਨੇ ਇੰਨੇ ਮਹਿੰਗੇ ਘਰ ਬਣਾ ਲੈਂਦੇ ਆ, ਤੇ ਜਾਨਵਰ, ਆਪਣੇ ਪੰਛੀਆਂ ਵਾਸਤੇ ਵੀ ਛੋਟੇ ਛੋਟੇ, ਇੱਕ ਦੇਖੋ 70-80 ਰੁਪਏ ਦੀ ਆਈਟਮ ਆ, ਜੇ ਕੋਈ ਇੱਕ ਇੱਕ ਆਪਣੇ ਘਰ ਹੀ ਲਗਾ ਲੇ ਤੇ ਬੜੀ ਵੱਡੀ ਗੱਲ ਆ। ਇਹਨਾਂ ਦੀ ਜਾਨ ਬਚੇਗੀ, ਇਹਨਾਂ ਦੇ ਨਾਲ ਸਾਡੀ ਜਾਨ ਬਚੇਗੀ। ਕੁਦਰਤ ਸਾਈਕਲ ਆ ਸਾਰਾ। ਇਹ ਜੰਗਲ ਇੰਨੇ ਨੇ, ਜਿਹੜੇ ਪੇੜ ਪੌਦੇ ਲੱਗ ਰਹੇ, ਅਸੀਂ ਨਹੀਂ ਲਗਾਏ, ਇਹਨਾਂ ਨੇ ਲਗਾਏ, ਇਹਨਾਂ ਦੀ ਦੇਣ ਹੀ ਆ, ਇਹ ਆਕਸੀਜਨ ਮਿਲ ਰਿਹਾ ਸਾਨੂੰ।
ਜ਼ਿੰਮੇਦਾਰ ਸਮਝਦੇ ਆਪਣੇ ਆਪ ਨੂੰ?
ਸਾਰੀ ਜ਼ਿੰਮੇਵਾਰੀ ਸਾਡੀ ਆ। ਜੇ ਅੱਜ ਇਹ ਲੁਪਤ ਹੋ ਰਹੇ ਤੇ ਇਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਸਾਡੀ ਆ, ਕਿਉਂਕਿ ਪਹਿਲਾਂ ਤੁਹਾਡੇ ਘਰ ਜਿਹੜੇ ਹੁੰਦੇ ਸੀ, ਕੱਚੇ ਘਰ ਹੁੰਦੇ ਸੀ, ਉਹ ਆਲ੍ਹਣੇ ਬਣਾ ਲੈਂਦੇ ਸੀ। ਹੁਣ ਇਹ ਘਰ ਪੱਕੇ ਬਣਾ ਲਏ, ਇਹਨਾਂ ਨੂੰ ਰਾਹ ਹੀ ਨਹੀਂ ਮਿਲਦਾ ਕਿਸੇ ਪਾਸੇ ਰੁਕਣ ਲਈ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਸਿਰਫ ਇਹੋ ਅਪੀਲ ਕਰਨਾ ਚਾਹੁੰਦਾ ਕਿ ਕੁਦਰਤ ਦੇ ਨਾਲ ਨਾ ਖੇਲੋ, ਕੁਦਰਤ ਜਿੱਦਾਂ ਚੱਲਦੀ ਹੈ ਉਹਦੀ ਹੈਲਪ ਕਰੋ। ਜੇ ਦੇਖੋ, ਜਿਹੜੀ ਚਿੜੀਆਂ ਉਹ ਤੁਹਾਨੂੰ ਨਹੀਂ ਦੱਸਣਗੀਆਂ ਕਿ ਸਾਡੇ ਕੋਲ ਘਰ ਨਹੀਂ, ਬੋਲ ਨਹੀਂ ਸਕਦੀਆਂ। ਨਾ ਉਹਨਾਂ ਕੋਲ ਪੀਣ ਨੂੰ ਪਾਣੀ ਆ ਤੇ ਨਾ ਇਹਨਾਂ ਕੋਲ ਖਾਣ ਨੂੰ ਦਾਣਾ ਵਾ। ਇਹਦੇ ਨਾਲ ਤੁਸੀਂ ਦਾਣਾ ਪਾਣੀ ਵੀ ਉਹਨਾਂ ਨੂੰ ਮੁਹੱਈਆ ਕਰਾਇਆ ਜਾਵੇ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਵਿਕਰਮ ਖੰਨਾ ਹੈ, ਮੈਂ ਇੰਗਲਿਸ਼ ਵਰਲਡ ਇੰਸਟੀਚਿਊਟ ਤੋਂ ਹਾਂ।
ਖੰਨਾ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਵੀ ਸ਼ਾਮਲ ਹੋਏ, ਆਪਣੇ ਇੰਸਟੀਚਿਊਟ ਤੋਂ ਬਾਹਰ ਆ ਕੇ ਕੀਤਾ ਜਾ ਰਿਹਾ, ਕੀ ਕਿੱਦਾਂ ਦਾ ਲੱਗ ਰਿਹਾ ਉਪਰਾਲਾ?
ਨੇਚਰ ਨੂੰ ਬਚਾਉਣਾ ਸਾਡਾ ਜਿਹੜਾ ਫਸਟ ਡਿਊਟੀ ਬਣਦੀ ਹੈ, ਕਿਉਂਕਿ ਅੱਜ ਦੀ ਡੇਟ 'ਚ ਅਸੀਂ ਦੇਖਦੇ ਹਾਂ ਸਪੈਰੋ ਜਿਹੜੀ ਹੈ ਡਿਸਅਪੀਅਰ ਹੋਈ ਜਾ ਰਹੀ ਹੈ। ਸਪੈਰੋ ਦੀ ਅਸੀਂ ਬਚਪਨ 'ਚ ਆਵਾਜ਼ ਬੜੀ ਸੁਣਦੇ ਸੀ, ਉਹ ਆਵਾਜ਼ ਕਿਤੇ ਨਾ ਕਿਤੇ ਗਾਇਬ ਹੋ ਰਹੀ ਹੈ। ਅਸੀਂ ਹੁਣ ਬੱਚਿਆਂ ਨੂੰ ਸਪੈਸ਼ਲ ਬਾਗ ਦੇ ਵਿੱਚ ਲੈ ਕੇ ਜਾਂਦੇ ਹਾਂ ਕਿ ਉੱਥੇ ਸਾਨੂੰ ਇਹ ਵਾਲੀ ਚੀਜ਼ਾਂ, ਚਿੜੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ। ਸ਼ਹਿਰਾਂ ਦੇ ਵਿੱਚ ਜਿਹੜੇ ਜਿੱਥੇ ਬਹੁਤ ਜ਼ਿਆਦਾ ਕਰਾਊਡਡ ਹੈ ਜਾਂ ਜਿੱਥੇ ਬਹੁਤ ਜ਼ਿਆਦਾ ਟਾਵਰ ਲੱਗੇ ਹੋਏ ਆ, ਉੱਥੇ ਚਿੜੀਆਂ ਦੇਖਣ ਨੂੰ ਨਹੀਂ ਮਿਲ ਰਹੀਆਂ। ਕਿ ਆਉਣ ਵਾਲੇ ਟਾਈਮ 'ਚ ਐਸਾ ਲੱਗਦਾ ਹੈ ਕਿ ਇਹ ਪੂਰੀ ਦੀ ਪੂਰੀ ਪ੍ਰਜਾਤੀ ਹੀ ਖਤਮ ਹੋ ਜਾਏਗੀ। ਸਾਡੀ ਇਹ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਇਹਨਾਂ ਨੂੰ ਬਚਾਈਏ, ਜਿਹਦੇ ਕਰਕੇ ਅਸੀਂ ਇਹ ਜਿਹੜੇ ਨੈਸਟ ਹੈਗੇ ਆ, ਇਹ ਡਿਸਟ੍ਰੀਬਿਊਟ ਕਰ ਰਹੇ ਹਾਂ। ਤੇ ਇਹ ਬਹੁਤ ਵੱਡਾ ਮੈਸੇਜ ਦੇਣਗੇ ਅੱਜ ਸਪੈਰੋ ਡੇ ਦੇ ਉੱਤੇ ਕਿ ਵੱਧ ਤੋਂ ਵੱਧ ਲੋਕ ਇਹਦੇ ਵਿੱਚ ਪਾਰਟਿਸਿਪੇਟ ਕਰਨ। ਇਹ ਜਿਹੜੇ ਨੈਸਟ ਹੈਗੇ ਆ, ਇਹ ਐਮਾਜ਼ਨ ਤੇ ਵੀ ਅਵੇਲੇਬਲ ਹੈ, ਲੋਕੀ ਉੱਥੋਂ ਵੀ ਆਰਡਰ ਕਰਕੇ ਆਪਣੇ ਘਰਾਂ 'ਚ ਲਗਾ ਸਕਦੇ ਆ।
ਤਾਂ ਲੱਗਦਾ ਕਿ ਜੇ ਅਸੀਂ 50 ਲੱਖ ਦਾ ਘਰ ਬਣਾਉਣਾ ਹੈ ਤੇ ਸਾਨੂੰ ਚਾਹੀਦਾ ਦਰਖਤ ਪੌਦੇ ਲਗਾਉਣੇ ਚਾਹੀਦੇ ਨੇ।
ਜੇ ਅਸੀਂ 50 ਲੱਖ ਦਾ ਘਰ ਬਣਾ ਸਕਦੇ ਹਾਂ ਤੇ ਅਸੀਂ ਇੰਨੀ ਵੀ ਕਪੈਸਿਟੀ ਰੱਖਦੇ ਹਾਂ ਕਿ ਅਸੀਂ 5000 ਨੈਸਟ ਵੀ ਵੰਡ ਸਕਦੇ ਹਾਂ। ਠੀਕ ਹੈ, ਤੇ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਇਸ ਮੁਹਿੰਮ ਦੇ ਵਿੱਚ ਸ਼ਾਮਿਲ ਹੋਵੋ ਤੇ ਵੱਧ ਤੋਂ ਵੱਧ ਨੈਸਟ ਆਪਣੇ ਘਰਾਂ 'ਚ ਵੀ ਲਗਾਓ ਤੇ ਬਾਹਰ ਵੀ ਲਗਾਓ।